ਇੱਕ ਵੀਰ ਜੀ ਨੇ ਸਵਾਲ ਕੀਤਾ ਹੈ, ਵੀਰ ਜੀ ਦਾ ਨਾਮ ਜਸਵਿੰਦਰ ਸਿੰਘ ਹੈ। ਉਹ ਕਹਿੰਦੇ ਨੇ ਕਿ ਜੇ ਸਿਮਰਨ ਕਰਨ ਲਈ ਇਕੱਲੇ ਹੀ ਬੈਠਣਾ ਹੈ, ਫਿਰ ਸਿਮਰਨ ਸੰਗਤ ਵਿੱਚ ਕਿਉਂ ਕਰਦੇ ਹਾਂ? ਵਾਹਿਗੁਰੂ ਜੀ, ਇਸ ਦਾ ਆਨਸਰ ਅਸੀਂ ਤੁਹਾਨੂੰ ਇਹ ਦਿੰਦੇ ਆ ਕਿ ਜੇ ਅਸੀਂ ਨੌਕਰੀ ਇਕੱਲਿਆਂ ਨੇ ਹੀ ਕਰਨੀ ਹੈ ਤਾਂ ਅਸੀਂ ਸਕੂਲ ਦੇ ਵਿੱਚ ਇਕੱਠ ਦੇ ਵਿੱਚ ਕਿਉਂ ਪੜ੍ਹਨ ਜਾਂਦੇ ਹਾਂ? ਹੁਣ ਤੁਸੀਂ ਇੱਥੋਂ ਸਾਰੀ ਗੱਲ ਸਮਝ ਜਾਵੋਗੇ ਕਿ ਨੌਕਰੀ ਤਾਂ ਬੰਦੇ ਨੇ ਇਕੱਲੇ ਨੇ ਕਰਨੀ ਹੁੰਦੀ, ਪਰ ਜਾਣਾ ਸਕੂਲ ਪੈਂਦਾ। ਉਸ ਸਕੂਲ ਦੇ ਵਿੱਚ ਕਿੰਨੇ ਬੱਚੇ ਹੁੰਦੇ ਆ, ਕਲਾਸ ਦੇ ਵਿੱਚ ਵੀ ਕਿੰਨੇ ਬੱਚੇ ਹੁੰਦੇ ਆ। ਜੋ ਸਕੂਲ ਆ ਉਹ ਸਿੱਖਣ ਵਾਸਤੇ ਆ, ਇਸੇ ਤਰ੍ਹਾਂ ਜੋ ਸੰਗਤ ਆ ਉਹ ਵੀ ਸਿੱਖਣ ਵਾਸਤੇ ਆ। ਦੇਖੋ, ਇੱਕ ਵਾਈਬ੍ਰੇਸ਼ਨ ਹੁੰਦੀ ਆ ਹਰ ਇੱਕ ਜੀਵ ਦੀ। ਜਿਹੋ ਜਿਹੇ ਜੀਵ ਦੇ ਵਿਚਾਰ ਹੁੰਦੇ ਆ, ਉਹੋ ਜਿਹੀ ਉਸ ਦੀ ਵਾਈਬ੍ਰੇਸ਼ਨ ਹੁੰਦੀ ਆ। ਹੁਣ ਘਰ ਦੇ ਵਿੱਚ ਆਪਾਂ ਬੈਠ ਕੇ ਸਿਮਰਨ ਕਰਾਂਗੇ, ਮਨ ਜਲਦੀ ਜੁੜਦਾ ਨਹੀਂ। ਸੰਗਤ ਦੇ ਵਿੱਚ ਬੈਠ ਕੇ ਇੱਕ ਅਜਿਹੀ ਵਾਈਬ੍ਰੇਸ਼ਨ ਬਣਦੀ ਆ। ਮਹਾਰਾਜ ਕਹਿੰਦੇ ਆ ਕਿ ਸੰਗਤ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਆਪ ਵਰਤਦੇ ਆ, ਹਨਾ? ਕਿਉਂਕਿ ਜਿੱਥੇ ਆਪਾਂ ਬੈਠ ਕੇ ਮਾਲਕ ਦਾ ਨਾਮ ਲੈ ਰਹੇ ਆ, ਸੋ ਮਾਲਕ ਉਸ ਥਾਂ ਦੀ ਆਪ ਰੱਖਿਆ ਕਰਦੇ ਆ, ਆਪ ਕਿਰਪਾ ਕਰਦੇ ਆ। ਹੁਣ ਹਰ ਇੱਕ ਜੀਵ ਦੀ ਜੋ ਵਾਈਬ੍ਰੇਸ਼ਨ ਆ, ਉਹ ਦੂਸਰੇ ਜੀਵ ਨੂੰ ਵੀ ਪ੍ਰਭਾਵਿਤ ਕਰਦੀ ਆ। ਤੁਸੀਂ ਮਹਿਸੂਸ ਕੀਤਾ ਹੋਣਾ ਕਿ ਜਦੋਂ ਆਪਾਂ ਕਿਸੇ ਚੜ੍ਹਦੀ ਕਲਾ ਵਾਲੇ ਸੰਤ ਮਹਾਂਪੁਰਸ਼ਾਂ ਦੇ ਕੋਲ ਬੈਠਦੇ ਆ ਜਾਂ ਕਿਸੇ ਬ੍ਰਹਮ ਗਿਆਨੀ ਦੇ ਕੋਲ, ਸਾਡਾ ਮਨ ਆਪਣੇ ਆਪ ਹੀ ਸ਼ਾਂਤ ਹੋ ਜਾਂਦਾ। ਸਾਡਾ ਦਿਲ ਕਰਦਾ ਰਹਿੰਦਾ ਕਿ ਅਸੀਂ ਉਹਨਾਂ ਨੂੰ ਦੇਖੀ ਜਾਈਏ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰ ਸੁਣਦੇ ਜਾਈਏ। ਸੋ ਵਾਹਿਗੁਰੂ, ਇਹ ਵਾਈਬ੍ਰੇਸ਼ਨ ਹੈ, ਔਰਾ ਹੈ। ਸੰਗਤ ਦੇ ਵਿੱਚ ਵੀ ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਔਰਾ ਬਣਦਾ ਹੈ। ਹੁਣ ਉੱਥੇ ਕਿੰਨੀ ਕਮਾਈ ਵਾਲੀਆਂ ਰੂਹਾਂ ਹੁੰਦੀਆਂ। ਸੋ ਜਿਹੜੇ ਆਪਣੇ ਵਰਗੇ ਭੁੱਲੇ ਜੀਵ ਆ, ਉਹਨਾਂ ਦੇ ਉੱਤੇ ਬਹੁਤ ਜਲਦੀ ਮਨ ਦੇ ਉੱਤੇ ਅਸਰ ਹੁੰਦਾ। ਫਿਰ ਸੰਗਤ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਕਲੀਅਰ ਹੋ ਜਾਂਦੀਆਂ, ਸਾਡੇ ਸਵਾਲ ਵੀ ਹੁੰਦੇ ਆ, ਉਹ ਵੀ ਕਲੀਅਰ ਹੋ ਜਾਂਦੇ। ਸੋ ਵਾਹਿਗੁਰੂ, ਸੰਗਤ ਤੋਂ ਕਦੀ ਵੀ ਭੱਜਣਾ ਨਹੀਂ ਚਾਹੀਦਾ, ਡਰਨਾ ਨਹੀਂ ਚਾਹੀਦਾ। ਇੱਕ ਵਾਰ ਜੀਵ ਸੰਗਤ ਦੀ ਮਹੱਤਤਾ ਨੂੰ ਸਮਝ ਜਵੇ, ਫਿਰ ਦੂਰੋਂ ਦੂਰੋਂ ਆ ਕੇ ਵੀ ਅਸੀਂ ਸੰਗਤ ਕਰ ਲੈਂਦੇ ਹਾਂ। ਜਿਵੇਂ ਦੁਨਿਆਵੀ ਤੌਰ ਤੇ ਸਿੱਖਿਆ ਲੈਣ ਵਾਸਤੇ ਸਕੂਲ ਨੇ, ਇਹ ਅਧਿਆਤਮਿਕ ਸਿੱਖਿਆ ਲੈਣ ਵਾਸਤੇ ਵੀ ਸੰਗਤ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਬਹੁਤ ਜੀਵ ਵੇਖੇ ਨੇ ਜੋ ਇਕੱਲੇ ਬੈਠ ਕੇ ਇਹ ਮਾਰਗ ਸ਼ੁਰੂ ਕਰਦੇ ਨੇ। ਇਸ ਤੋਂ ਅੱਗੇ ਜਦੋਂ ਧਿਆਨ ਦਾ ਖੇਡ ਸ਼ੁਰੂ ਹੁੰਦਾ ਹੈ, ਕੁਝ ਨਾ ਪਤਾ ਹੋਣ ਕਰਕੇ ਉਹਨਾਂ ਦੇ ਕਈ ਵਾਰ ਕੁੰਡਲੀ ਜਾਗਰਣ ਹੋ ਜਾਂਦਾ ਜਾਂ ਕਾਲ ਉਹਨਾਂ ਨੂੰ ਐਸਾ ਦ੍ਰਿਸ਼ ਦਿਖਾਉਂਦਾ ਹੈ ਕਿ ਉਹ Naam simran ਛੱਡ ਦਿੰਦੇ। ਪਰ ਇਹ ਮਾਰਗ ਅਜਿਹਾ ਹੈ ਕਿ ਇੱਕ ਵਾਰ ਇੱਥੇ ਆਪਾਂ ਲੱਗ ਗਏ ਤਾਂ ਸਮਝੋ ਮਾਲਕ ਨੇ ਸਾਡੇ ਉੱਤੇ ਕਿਰਪਾ ਕੀਤੀ ਹੈ ਤੇ ਅਸੀਂ ਚੱਲਦੇ ਅਖੀਰਲੇ ਸਵਾਸਾਂ ਤੱਕ ਇਸ ਮਾਰਗ ਦੇ ਉੱਤੇ ਲੱਗੇ ਰਹਿਣਾ ਹੈ। ਬਾਣੀ ਵੀ ਆਪਾਂ ਨੂੰ ਇਹ ਸਮਝਾਉਂਦੀ ਹੈ ਕਿ ਜੋ ਜੀਵ ਪਰਮਾਤਮਾ ਦਾ ਸਿਮਰਨ ਕਰੇਗਾ, ਅੰਤ ਸਮੇਂ ਜੋ ਪਰਮਾਤਮਾ ਨੂੰ ਹੀ ਯਾਦ ਰੱਖੇਗਾ, ਉਹੀ ਮੁਕਤ ਹੋਵੇਗਾ, ਉਹੀ ਪਰਮਾਤਮਾ ਨੂੰ ਮਿਲੇਗਾ।